ਅੱਛਾ ਵੀ ਆਪਣੇ ਕੋਲ ਜਿਹੜੀ ਵੀਡੀਓ ਹੈ ਨਾ, ਉਹਦਾ ਪਹਿਲੇ ਟਾਈਟਲ ਪੜ੍ਹ ਕੇ ਤੁਹਾਨੂੰ ਸੁਣਾ ਦਿੰਦੇ ਆ ਕਿ Amritpal Singh ਨੂੰ ਲੋਕ ਮੁੱਖ ਮੰਤਰੀ ਬਣਾਉਣਗੇ, ਤੇਰੇ ਤੋਂ ਜੋ ਹੁੰਦਾ ਤੂੰ ਕਰ ਲੈ, CM Mann ਤੇ ਭੜਕਿਆ Vakeel Khara.
ਓਏ ਹੋਏ ਹੋਏ ਹੋਏ!
ਅੱਛਾ, ਕੋਈ ਤਗੜਾ ਹੀ ਵੀਡੀਓ ਲੱਗਦਾ ਹੈ ਮਤਲਬ।
ਵੀਡੀਓ ਤਗੜਾ ਵਾ, ਟਾਈਟਲ ਭਾਈ Amritpal Singh ਨੂੰ CM ਬਣਾਉਣ ਦਾ ਗੱਲ ਕਰ ਰਹੇ ਆ।
Vakeel Khara CM Mann ਪਰ ਬਰਹਮ, ਮਤਲਬ ਉਹਦੇ ਤੇ ਗੁੱਸੇ ਹੋਇਆ।
Vakeel Khara ਹੀ ਭੜਕਿਆ ਨਾ CM ਤੇ, CM ਤੇ, ਕਿਉਂਕਿ ਮਾਨ ਜਿਹੜਾ ਹੈ ਉਹ ਉਹੀ ਹੈ ਨਾ, CM ਹੈ ਉਧਰ ਪੰਜਾਬ ਦਾ।
ਹਾਂ, CM Mann ਤੇ। ਹਾਂ।
ਤੇ ਚਲੋ ਪਹਿਲੇ ਵੀਡੀਓ ਵੇਖ ਲਈਏ ਆਪਾਂ ਕਿ ਕੀ ਹੋ ਰਿਹਾ, ਥੋੜਾ ਜਿਹਾ ਪੋਲੀਟੀਕਲ ਨਜ਼ਰ ਵੀ ਰੱਖਿਆ ਕਰੀਏ ਤਾਂ ਕਿ ਆਈਡੀਆ ਹੋਵੇ। ਭਰਾ ਆਂਦੇ ਨੇ ਕਿ ਵੇਖਿਆ ਕਰੋ ਵੀਡੀਓ,
ਸਿਆਸਤ।
ਪਤਾ ਲੱਗੇ ਹੁਣ ਕੀ ਦਿਆ ਵਾ ਚੜ੍ਹਦੇ ਪੰਜਾਬ ਵਾਲਾ।
ਨਹੀਂ ਉਹ ਭਰਾ ਇਹਨੇ ਵੀਡੀਓ ਵੀ ਆਪਾਂ ਨੂੰ ਘੱਲਿਆ ਕਿਸੇ ਨੇ, ਇਹ ਕਿਹੜੇ ਚੈਨਲ ਦਾ ਹੈ ਵੇਖ ਲਈਏ, ਬਾਅਦ ਚ ਪਤਾ ਲੱਗੇ। RMB television ਦਾ ਵੀਡੀਓ ਹੈ ਕੋਈ, ਚਲੋ ਵੇਖਣੇ ਆ।
ਆਹੋ, ਬਾਅਦ ਚ ਮਤਾ ਸਟ੍ਰਾਈਕਾਂ ਮਾਰਨ ਦੇ ਹੁਣ।
ਤੂੰ 10ਵੇਂ ਬੰਦੇ ਤੇ ਫੇਰ NSA ਵਧਾ ਦਿੱਤੀ ਗਈ। ਜਿੰਨਾ ਮਰਜ਼ੀ ਜੇਲ੍ਹਾਂ 'ਚ ਰੱਖ ਲਾ, ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ। ਜਿੰਨੇ ਪੋਲੀਟੀਸ਼ੀਅਨ ਨੇ ਸਭ ਨੂੰ ਇੱਕੋ ਡਰ ਹੈ ਕਿ 2027 ਦੇ ਵਿੱਚ ਇਹ ਆਦਮੀ ਮੁੱਖ ਮੰਤਰੀ ਬਣਨਾ ਚਾਹੀਦਾ।
ਹਾਂ।
ਪਰ ਮੈਂ ਕਹਿੰਦਾ ਇਹ ਬਣੇ। ਭਾਈ ਅੰਮ੍ਰਿਤਪਾਲ ਨੂੰ ਚਾਹੇ ਤੂੰ ਜੇਲ੍ਹ 'ਚ ਲੈ ਜਾ, ਕਿਤੇ ਮਰਜ਼ੀ ਲੈ ਜਾ, ਮਾਲਵਾ ਬੈਲਟ ਤੋਂ ਅਸੀਂ ਖਿਲਾਰਨਾ ਹੀ ਖਿਲਾਰਨਾ ਹੈ ਤੇ ਤੁਹਾਡੀ ਸੰਘੀ ਤੇ ਉਹਨੂੰ ਬਹਾਉਣਾ ਹੀ ਬਹਾਉਣਾ।
ਹਾਏ ਲੈਵਲ।
ਕਿਸੇ ਪ੍ਰਾਈਵੇਟ ਬੰਦੇ ਨੇ ਆ ਕੇ ਕਿਹਾ ਕਿ ਮੈਨੂੰ ਪੰਜਾਬ 'ਚ ਇਹਨਾਂ ਤੋਂ ਖਤਰਾ ਹੈ। ਦੇਖੋ, ਇਕੁਅਲ ਸਟੇਟਸ ਹੈ ਇਹਨਾਂ 10 ਦਾ, ਬਰਾਬਰ ਸਟੇਟਸ। 9 ਬੰਦਿਆਂ ਦਾ ਵੀ ਓਨਾ ਰੋਲ ਹੈ ਜਿੰਨਾ ਭਾਈ ਅੰਮ੍ਰਿਤਪਾਲ ਦਾ ਰੋਲ ਹੈ। 9 ਬੰਦਿਆਂ ਦੀ NSA ਖਤਮ ਹੁੰਦੀ ਹੈ ਤੇ 9 ਬੰਦਿਆਂ ਦੇ ਰਿਮਾਂਡ 'ਚ ਕੁਝ ਵੀ ਨਹੀਂ, ਤੇ ਫਿਰ 10ਵੇਂ ਤੇ NSA ਕਿਉਂ? ਕਾਰਨ ਕੀ ਹੈ? ਇਹਦੇ ਵਿਚਕਾਰ ਜਿਹੜੀ ਸੀ ਵਿਸਾਖੀ ਆ ਚੁੱਕੀ, ਉਸ ਵਿਸਾਖੀ ਨੇ ਇਹਨਾਂ ਦੀਆਂ ਰਾਤ ਦੀਆਂ ਨੀਂਦਰਾਂ ਖਤਮ ਕਰ ਦਿੱਤੀਆਂ। ਜੇ 9 ਬੰਦਿਆਂ ਦੇ ਬਰਾਬਰ 2 ਸਾਲ NSA ਕੱਟ ਲਈ ਤੇ 10ਵੇਂ ਬੰਦੇ ਦੇ ਖਿਲਾਫ ਜਿਹੜਾ ਉਹਨਾਂ ਦਾ ਸਾਰੇ ਇਕੱਠੇ ਸੀ, ਇੱਕ ਇਹਨਾਂ ਦੇ ਦੱਸਣ ਦੇ ਮੁਤਾਬਕ ਤੇ ਕੱਲਾ ਬੰਦਾ ਖੇਡਦਾ ਪਿਆ ਸੀ ISI ਨਾਲੋਂ, ਉਹ ਕੱਲਾ ਬੰਦਾ ਵੈਪਨ ਲਿਆ ਕੇ ਪੰਜਾਬ ਨਾਲ ਲੜ ਰਿਹਾ ਸੀ, ਸਟੇਟ ਨਾਲ ਲੜ ਰਿਹਾ ਸੀ। ਜੇ 9 ਬੰਦੇ ਇਨੋਸੈਂਟ ਨਿਕਲ ਗਏ ਨੇ, 9 ਬੰਦਿਆਂ ਦੇ ਖਿਲਾਫ ਰਿਮਾਂਡ 'ਚ ਕੋਈ ਚੀਜ਼ ਪੇਸ਼ ਨਹੀਂ ਹੁੰਦੀ, ਤੇ 10ਵਾਂ ਬੰਦਾ ਕੱਲਾ ਇੰਡੀਅਨ ਸਟੇਟ ਦੇ ਖਿਲਾਫ ਲੜ ਰਿਹਾ ਸੀ। ਅੱਜ ਜਿਵੇਂ ਤੂੰ ਨੱਚਦਾ ਹੈ ਨਾ, ਅੱਜ ਲੋਕਾਂ ਨੂੰ ਪੰਜਾਬ ਤੇਰਾ ਨਾਚ ਵੇਖ ਕੇ ਲੋਕਾਂ ਦਾ ਖੂਨ ਖੌਲਦਾ, ਲੋਕ ਰੋਂਦੇ ਨੇ, ਤੂੰ ਨੱਚਦਾ ਹੈ। ਲੋਕਾਂ ਨੇ ਜੇਲ੍ਹ ਚਲੇ ਗਏ ਨੇ, ਤੈਨੂੰ ਖੁਸ਼ੀਆਂ ਨੇ, ਪਰ ਇਹ ਸਾਰੀਆਂ 1.75 ਸਾਲ ਹੀ ਨੇ, ਯਾਦ ਰੱਖੀ ਤੂੰ ਮੇਰੀ ਗੱਲ। ਹੁਣ ਤੈਨੂੰ ਲੋਕਾਂ ਨੇ ਨਹੀਂ ਬਖਸ਼ਣਾ। ਪੰਜਾਬ ਦੇ ਲੋਕ ਉਹ ਨੇ ਜਿਹੜੇ ਸਿਕੰਦਰ ਤੋਂ ਲੈ ਕੇ ਤੇ ਅਹਿਮਦ ਸ਼ਾਹ ਅਬਦਾਲੀ ਤੀਕਰ ਤੁਰੇ, ਚਾਹੇ ਇੰਦਰਾ ਗਾਂਧੀ ਹੈ, ਉਹ ਤੀਕਰ ਪੰਜਾਬ ਤੁਰਿਆ। ਪੰਜਾਬ ਨੇ ਅੱਜ ਤੀਕਰ ਜ਼ੁਲਮ ਬਰਦਾਸ਼ਤ ਨਹੀਂ ਕੀਤਾ। ਮੈਂ ਹੱਦ ਮੰਨ ਗਿਆ ਨਾ ਲੋਕਾਂ ਦੀ, ਉਹ ਟਾਇਰ ਗਲ 'ਚ ਪਾਉਣ ਨੂੰ ਭੁੱਲ ਚੁੱਕੇ, ਉਹ ਫੇਕ ਐਨਕਾਊਂਟਰ ਭੁੱਲ ਚੁੱਕੇ। ਉਹ ਜਦੋਂ ਵੀ ਗੱਲ ਕਰਦੇ ਨੇ, ਹਾਏ ਭਾਈ ਅੰਮ੍ਰਿਤਪਾਲ। ਕਮਾਲ ਦੀ ਗੱਲ ਹੈ ਯਾਰ, ਉਹ ਤੁਹਾਡੇ ਬਰਾਬਰ ਉਹ ਵੀ ਵਿਚਾਰਾ ਇਨੋਸੈਂਟ ਬੰਦਾ ਯਾਰ, ਤੁਹਾਡੇ ਉਲਟੋ ਗਾਲ ਨਹੀਂ ਕੱਢਦਾ, ਉਹਦਾ ਪਿਓ ਤੁਹਾਨੂੰ ਮਾੜਾ ਨਹੀਂ ਬੋਲਦਾ, ਉਹਦੀ ਜਥੇਬੰਦੀ ਤੁਹਾਨੂੰ ਮਾੜਾ ਨਹੀਂ ਬੋਲਦੀ, ਤੁਸੀਂ ਫੇਰ ਵੀ ਗਾਲਾਂ ਕੱਢੀ ਜਾਂਦੇ ਹੋ ਯਾਰ। ਹੁਣ ਇਹ ਤਾਂ ਆ ਗਈਆਂ ਜਥੇਬੰਦੀਆਂ ਕੁਛ।
ਸਤਿ ਸ਼੍ਰੀ ਅਕਾਲ, ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸ ਗਰੇਵਾਲ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਭਾਈ Amritpal Singh ਦੀ ਐਨਐਸਏ ਦੇ ਵਿੱਚ 1 ਸਾਲ ਦਾ ਵਾਧਾ ਹੋਇਆ, ਇਸ ਦਾ ਪਤਾ ਵੱਖੋ-ਵੱਖ ਰਿਪੋਰਟਾਂ ਤੋਂ ਲੱਗਿਆ। ਹਾਲਾਂਕਿ ਕਿਆਸਰਾਈਆਂ ਇਹ ਲਾਈਆਂ ਜਾ ਰਹੀਆਂ ਸੀ ਕਿ ਜਿਸ ਤਰ੍ਹਾਂ ਦੇ ਨਾਲ ਭਾਈ Amritpal Singh ਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ ਗਿਆ ਤੇ ਹੋਰ ਵੱਖੋ-ਵੱਖ ਕੇਸਾਂ ਦੇ ਤਹਿਤ ਉਹ ਜਿਹੜੇ ਹੈਗੇ ਨੇ ਜੇਲ੍ਹ ਦੇ ਵਿੱਚ ਬੰਦ ਨੇ, ਉਸੇ ਤਰ੍ਹਾਂ ਹੀ Amritpal Singh ਨੂੰ ਵੀ ਜੇ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ, ਪਰ ਉਸ ਤੋਂ ਪਹਿਲਾਂ ਹੀ 1 ਸਾਲ ਦੀ ਐਨਐਸਏ ਦੇ ਵਿੱਚ ਹੋਰ ਵਾਧਾ ਜਿਹੜਾ ਉਹ ਕਰ ਦਿੱਤਾ ਗਿਆ।
ਅਸਾਮ ਮੇਰੇ ਖਿਆਲ
ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ।
ਇੱਕ ਸਾਲ ਦੀ ਹੋਰ ਸਜ਼ਾ ਖਾਦੀ।
ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ।
ਨਹੀਂ।
ਖਾਰਾ ਸਾਹਿਬ, ਸਵਾਗਤ ਆਰਐਮਬੀ ਟੈਲੀਵਿਜ਼ਨ ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਵੱਡੀ ਰੈਲੀ ਹੁੰਦੀ ਹੈ ਤਲਵੰਡੀ ਸਾਬੋ ਦੇ ਵਿੱਚ, ਉੱਥੋਂ ਅਨਾਉਂਸ ਹੁੰਦਾ ਹੈ ਕਿ ਮੁੱਖ ਮੰਤਰੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਣਾਵਾਂਗੇ।
ਬਿਲਕੁਲ।
ਤੇ ਮੀਡੀਆ ਰਿਪੋਰਟਾਂ ਤੋਂ ਇਹ ਖਬਰ ਸਾਹਮਣੇ ਆਈ ਕਿ ਭਾਈ ਸਾਹਿਬ ਦਾ ਐਨਐਸਏ ਜਿਹੜੀ ਆ ਉਹ 1 ਸਾਲ ਦਾ ਵਾਧਾ ਹੋਰ ਕਰ ਦਿੱਤਾ ਗਿਆ। ਹਾਲਾਂਕਿ ਹੋਰ ਸਾਰੇ ਸਾਥੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੇ, ਪਰ ਉਹਨਾਂ ਦੀ ਐਨਐਸਏ ਦਾ 1 ਸਾਲ ਹੋਰ ਵਾਧਾ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ?
ਦੇਖੋ, ਮੀਡੀਆ ਤੇ ਪਤਾ ਲੱਗਾ, ਪਰ ਮੈਂ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਐਨਐਸਏ ਦਾ ਵਾਧਾ, ਇਹ ਐਨਐਸਏ ਦਾ ਵਾਧਾ ਨਹੀਂ। ਇਹ ਜੋ ਕਾਨਫਰੰਸ ਸੀ ਦਮਦਮਾ ਸਾਹਿਬ ਹੋਈ ਸੀ 13 ਅਪ੍ਰੈਲ ਨੂੰ, ਜਿਹੜੀ ਕਾਨਫਰੰਸ ਹੋਈ ਹੈ, ਉਹ ਕਾਨਫਰੰਸ ਦੀ ਜਿਹੜੀ ਘਬਰਾਹਟ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਇਹ ਘਬਰਾਹਟ ਕਿਹਨਾਂ ਨੂੰ ਹੈ? ਜਿੰਨੀਆਂ ਸਿਆਸੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਅਖੌਤੀ ਅਕਾਲੀ ਦਲ ਹੈ, ਚਾਹੇ ਆਮ ਆਦਮੀ ਹੈ ਤੇ ਚਾਹੇ ਭਾਜਪਾ ਹੈ। ਕਿਉਂਕਿ ਐਡੀ ਜ਼ਬਰਦਸਤ ਕਾਨਫਰੰਸ ਹੋਈ ਸੀ, ਤੁਸੀਂ ਮੰਨੋਗੇ ਨਹੀਂ, ਅਸੀਂ ਬੋਲ ਕੇ ਸਾਰੇ ਹਟ ਚੁੱਕੇ ਸੀ, ਲੋਕ ਕੁਰਸੀਆਂ ਤੋਂ ਉੱਠੇ ਹੀ ਨਹੀਂ। ਤਾਂ ਉਹਦੀ ਘਬਰਾਹਟ ਕੀ ਸੀ, ਸਰਕਾਰ ਤੱਕ ਪਹੁੰਚ ਗਈ। ਇਹ ਆਦਮੀ ਅੰਦਰ ਬੈਠਾ ਹੋਇਆ, ਪੰਜਾਬ ਸਾਰਾ ਨਾਲ ਤੁਰ ਪਿਆ। ਅਗਰ ਇਹ ਆਦਮੀ ਬਾਹਰ ਆ ਗਿਆ ਤਾਂ 2027 ਦਾ ਜੋ ਮੈਂ ਮੁੱਖ ਮੰਤਰੀ ਕਿਹਾ ਸੀ, ਮੈਂ ਮੁੱਖ ਮੰਤਰੀ 4 ਜੂਨ ਨੂੰ ਹੀ ਕਿਹਾ ਸੀ, ਜਿੱਦਣ ਰਿਜ਼ਲਟ ਆਇਆ ਸੀ। 4 ਜੂਨ ਨੂੰ ਰਿਜ਼ਲਟ ਆਇਆ ਸੀ। ਤੁਸੀਂ ਮੇਰੀ ਪੁਰਾਣੀ ਕੱਢ ਕੇ ਦੇਖੋਗੇ ਵੀਡੀਓ, ਤੇ ਮੈਂ ਚ ਕਿਹਾ ਸੀ ਕਿ ਜਿੰਨਾ ਮਰਜ਼ੀ ਜੇਲ੍ਹਾਂ 'ਚ ਰੱਖ ਲਾ, ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ। ਉਹ ਮੈਂ ਅੱਜ ਵੀ ਕਹਿ ਰਿਹਾ, ਜਿੰਨਾ ਮਰਜ਼ੀ ਤਸ਼ੱਦਦ ਕਰ ਲਾ, ਜੋ ਮਰਜ਼ੀ ਕਰ ਲਾ, ਹੁਣ ਤੈਨੂੰ ਲੋਕਾਂ ਨੇ ਨਹੀਂ ਬਖਸ਼ਣਾ। ਕਿਉਂਕਿ ਪੰਜਾਬ ਇੱਕ ਉਹ ਸਟੇਟ ਹੈ, ਪੰਜਾਬ ਦੇ ਲੋਕ ਉਹ ਨੇ ਜਿਹੜੇ ਸਿਕੰਦਰ ਤੋਂ ਲੈ ਕੇ ਤੇ ਅਹਿਮਦ ਸ਼ਾਹ ਅਬਦਾਲੀ ਤੀਕਰ ਤੁਰੇ ਨੇ, ਤੇ ਅੱਜ ਦੇ ਹਕੂਮਤ ਜਿਹੜੀ ਚਾਹੇ ਇੰਦਰਾ ਗਾਂਧੀ ਹੈ, ਉਹ ਤੀਕਰ ਪੰਜਾਬ ਤੁਰਿਆ ਹੈ। ਪੰਜਾਬ ਨੇ ਅੱਜ ਤੀਕਰ ਜ਼ੁਲਮ ਬਰਦਾਸ਼ਤ ਨਹੀਂ ਕੀਤਾ। ਪੰਜਾਬ ਨੇ ਅੱਜ ਤੀਕਰ ਇਹ ਨਹੀਂ ਵੇਖਿਆ ਕਿ ਤੂੰ ਸਾਡੇ ਤੇ ਜ਼ੁਲਮ ਕਰੇ ਤਾਂ ਤੂੰ ਨੱਚਦਾ ਹੋਵੇਂ, ਤੂੰ ਵਿਆਹਾਂ 'ਚ ਭੰਗੜੇ ਪਾਵੇਂ, ਨੱਚਦਾ ਹੋਵੇਂ ਤੇ ਪੰਜਾਬ ਦੀ ਪਰਜਾ ਰੋਂਦੀ ਹੋਵੇ, ਲੋਕਾਂ ਦੇ ਘਰਾਂ 'ਚ ਸੱਥਰ ਵਿਛੇ ਹੋਣ ਤੇ ਤੈਨੂੰ ਖੁਸ਼ੀਆਂ ਮਾਣੇ। ਇਹ ਪੰਜਾਬ ਨੇ ਬਰਦਾਸ਼ਤ ਨਹੀਂ ਕਰਨਾ। ਤੇ ਬੜਾ ਥੋੜਾ ਸਮਾਂ ਰਹਿ ਗਿਆ, 2 ਸਾਲ ਤੋਂ ਪੀਰੀਅਡ ਘਟ ਗਿਆ, ਸਮਾਂ ਤੇਰੇ ਤੇ ਵੀ ਆਉਣਾ। ਤੂੰ ਜਿੰਨੇ ਮਰਜ਼ੀ ਚਾਅ ਲਾ ਲਾ ਅੱਜ, ਕਿਉਂਕਿ ਤੇਰੇ ਹੱਥ ਪਾਵਰ ਹੈ, ਇਹ ਪਾਵਰ ਰਹਿਣੀ ਨਹੀਂ। ਤੁਸੀਂ ਇੱਕ ਮੈਨੂੰ ਗੱਲ ਦੱਸੋ, ਨੌ ਬੰਦੇ ਪੇਸ਼ ਕੀਤੇ ਨੇ ਅਜਨਾਲਾ ਕੋਰਟ 'ਚ, ਤਕਰੀਬਨ ਸਾਰਿਆਂ 'ਚ ਮੈਂ ਗਿਆ ਹੋਇਆ। ਕਿਸੇ ਬੰਦੇ ਤੋਂ ਅੱਜ ਤੀਕਰ ਨੌ ਬੰਦਿਆਂ ਤੋਂ ਕੋਈ ਰਿਕਵਰੀ ਹੋਈ? ਕੋਈ ਇੰਡੀਆ ਸਟੇਟ ਦੇ ਖਿਲਾਫ ਕੋਈ ਵੈਪਨ, ਕੋਈ ਸਾਜ਼ਿਸ਼ ਫਾਈਲ ਦੇ ਉੱਪਰ ਆਈ? ਤੇ ਤੂੰ ਉਹਨਾਂ ਨੌ ਬੰਦਿਆਂ ਤੇ NSA ਕਾਹਦੀ ਲਾਈ ਸੀ ਤੇ ਨਾਲ 10ਵਾਂ ਭਾਈ ਅੰਮ੍ਰਿਤਪਾਲ ਸੀ? ਜੇ ਨੌ ਬੰਦਿਆਂ ਤੋਂ ਕੁਝ ਨਹੀਂ ਨਿਕਲਿਆ, NSA ਦੀ ਡੈਫੀਨੇਸ਼ਨ, NSA ਦਾ ਆਨਸਰ ਕੀ ਦੇਵੇਂਗਾ? ਕਿਸੇ ਪ੍ਰਾਈਵੇਟ ਬੰਦੇ ਨੇ ਆ ਕੇ ਕਿਹਾ ਕਿ ਮੈਨੂੰ ਪੰਜਾਬ 'ਚ ਇਹਨਾਂ ਤੋਂ ਖਤਰਾ ਹੈ? ਤੂੰ 10ਵੇਂ ਬੰਦੇ ਤੇ ਫੇਰ NSA ਵਧਾ ਦਿੱਤੀ ਗਈ। ਦੇਖੋ, ਇਕੁਅਲ ਸਟੇਟਸ ਹੈ, ਇਹਨਾਂ 10ਾਂ ਦਾ ਬਰਾਬਰ ਸਟੇਟਸ ਹੈ। ਨੌ ਬੰਦਿਆਂ ਦਾ ਵੀ ਓਨਾ ਰੋਲ ਹੈ ਜਿੰਨਾ ਭਾਈ ਅੰਮ੍ਰਿਤਪਾਲ ਦਾ ਰੋਲ ਹੈ। ਨੌ ਬੰਦਿਆਂ ਦੀ NSA ਖਤਮ ਹੁੰਦੀ ਹੈ ਤੇ ਨੌ ਬੰਦਿਆਂ ਦੇ ਰਿਮਾਂਡ 'ਚ ਕੁਝ ਵੀ ਨਹੀਂ, ਤੇ ਫਿਰ 10ਵੇਂ ਤੇ NSA ਕਿਉਂ? ਕਾਰਨ ਕੀ ਹੈ? ਇਹਦੇ ਵਿਚਕਾਰ ਜਿਹੜੀ ਸੀ ਵਿਸਾਖੀ ਆ ਚੁੱਕੀ ਹੈ। ਉਸ ਵਿਸਾਖੀ ਨੇ ਇਹਨਾਂ ਦੀਆਂ ਰਾਤ ਦੀਆਂ ਨੀਂਦਰਾਂ ਖਤਮ ਕਰਤੀਆਂ ਨੇ। ਰਾਤ ਸੁੱਤੇ ਪਏ ਉੱਠਦੇ ਬੜਾਉਂਦੇ ਨੇ ਹੁਣੇ ਕਿ ਆ ਬਣ ਕੀ ਗਿਆ। ਮੈਂ ਉਸ ਦਿਨ ਕਿਹਾ ਸੀ ਕਿ 70 ਸੀਟਾਂ ਦੇ ਲਗਭਗ ਹੈ ਮਾਲਵਾ ਬੈਲਟ, ਤੇ ਹੁਣ ਵੀ ਯਾਦ ਰੱਖੀਂ, ਭਾਈ ਅੰਮ੍ਰਿਤਪਾਲ ਨੂੰ ਚਾਹੇ ਤੂੰ ਜੇਲ੍ਹ ਚ ਲੈ ਜਾ, ਕਿਤੇ ਮਰਜ਼ੀ ਲੈ ਜਾ, ਮਾਲਵਾ ਬੈਲਟ ਤੋਂ ਅਸੀਂ ਖਿਲਾਰਨਾ ਹੀ ਖਿਲਾਰਨਾ ਹੈ ਤੇ ਤੁਹਾਡੀ ਸੰਘੀ ਤੇ ਉਹਨੂੰ ਬਹਾਉਣਾ ਹੀ ਬਹਾਉਣਾ।
ਇਸ ਚੀਜ਼ ਦੀ ਰੈਕਮੈਂਡੇਸ਼ਨ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਹੋਰਾਂ ਦੇ ਵੱਲੋਂ ਕੀਤੀ ਗਈ ਹੈ ਤੇ ਨਾਲ ਹੀ ਮੀਡੀਆ ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਕਿ ਉਹਨਾਂ ਦੇ ਸਬੰਧ ਬਾਹਰਲੀਆਂ ਜਿਹੜੀ ਹੈਗੇ ਵਿਦੇਸ਼ਾਂ ਦੇ ਵਿੱਚ ਨੇ, ਜਿਸ ਦੇ ਕਰਕੇ ਹਿੰਦੁਸਤਾਨ ਦੇ ਲਈ, ਭਾਰਤ ਦੇ ਲਈ ਜਿਹੜਾ ਹੈਗਾ ਉਹ ਖਤਰਾ ਸਾਬਤ ਹੋ ਸਕਦੇ ਨੇ ਇਹ ਸਬੰਧ, ਜਿਸ ਦੇ ਕਰਕੇ ਉਹਨਾਂ ਦੀ NSA ਦੇ ਵਿੱਚ ਵਾਧਾ ਕੀਤਾ ਗਿਆ, ਇਹ ਮੀਡੀਆ ਰਿਪੋਰਟਾਂ ਕਹਿੰਦੀਆਂ ਨੇ।
ਜੱਸ ਜੀ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਉੱਥੇ ਵੀ ਜਿਹੜੀਆਂ ਬਹਿਸਾਂ ਕੀਤੀਆਂ ਸੀ ਕੁਝ ਬੰਦਿਆਂ ਨੇ, ਤਾਂ ਇਹ ਬਹਿਸਾਂ ਕੀਤੀਆਂ ਸੀ ਜੀ, ਇੱਕ ਫੌਜ ਤਿਆਰ ਕੀਤੀ ਸੀ ਜੋ ਖਾਲਸਾ ਫੌਜ ਹੈ। ਹੁਣ ਪੰਜਾਬ ਦੇ ਅੰਦਰ ਇਹ ਜੰਮੇ ਪਲੇ ਅਫਸਰਾਂ ਨੂੰ ਜੇ ਅਕਲ ਮੌਤ ਨਾ ਹੋਵੇ ਤਾਂ ਇਹਦਾ ਕੀ ਹੱਲ ਹੈ? ਖਾਲਸਾ ਫੌਜ ਹੈ, ਇੱਕ ਨਿਹੰਗ ਸਿੰਘਾਂ ਦਾ ਬੋਲਾ ਹੈ। ਪੰਜ ਸਿੰਘ, ਪੰਜ ਜਥੇਦਾਰ, ਪੰਜ ਅੰਮ੍ਰਿਤਧਾਰੀ ਇਕੱਠੇ ਹੋ ਜਾਣ ਤੇ ਉਹਨੂੰ ਖਾਲਸਾ ਫੌਜ ਕਹੀ ਜਾਂਦੀ ਹੈ, ਉਹਨੂੰ ਅਨੰਦਪੁਰ ਸਾਹਿਬ ਦੀ ਫੌਜ ਕਿਹਾ ਜਾਂਦਾ ਹੈ। ਤੇ ਇਹ ਅਫੀਸਰ ਲੋਕ ਨੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਪੈਦਾ ਹੋ ਕੇ ਇਹ ਨਹੀਂ ਪਤਾ, ਉੱਥੇ ਡਿਮਾਂਡ ਕਰਦੇ ਸੀ ਕਿ ਜੀ ਇੱਕ ਫੌਜ ਤਿਆਰ ਕੀਤੀ ਹੈ ਅਨੰਦਪੁਰ ਸਾਹਿਬ ਤੋਂ। ਇਹ ਕਹਿੰਦੇ ਸੀ ISI ਨਾਲ ਸੰਬੰਧ ਨੇ। ਨੌ ਬੰਦਿਆਂ ਦਾ ਰਿਮਾਂਡ ਹੋਇਆ ਹੈ, 8-8 ਦਿਨ, 9 ਦਿਨ ਰਿਮਾਂਡ ਰਿਹਾ ਹੈ, ਤੇ ਸਿੰਗਲ ਰਿਮਾਂਡ ਦੇ ਅੰਦਰ ਨਾ ISI ਦੀ ਰਿਪੋਰਟ ਆਈ, ਨਾ ਦੁਬਈ ਦੀ ਰਿਪੋਰਟ ਆਈ, ਨਾ ਕਿਸੇ ਮੀਟਿੰਗ ਦੀ ਰਿਪੋਰਟ ਆਈ, ਨਾ ਕੋਈ ਵੈਪਨ ਆਇਆ ਫਾਈਲ ਦੇ ਉੱਪਰ। ਉਹਨਾਂ ਨੌ ਬੰਦਿਆਂ ਦੇ ਖਿਲਾਫ ਸਿੰਗਲ ਵੀ ਰਿਪੋਰਟ ਨਹੀਂ ਆਈ ਜੱਸ ਜੀ। ਤੇ ਜੇ ਨੌ ਬੰਦਿਆਂ ਦੇ ਬਰਾਬਰ 2 ਸਾਲ NSA ਕੱਟ ਲਈ, ਤੇ 10ਵੇਂ ਬੰਦੇ ਦੇ ਖਿਲਾਫ ਜਿਹੜਾ ਉਹਨਾਂ ਦਾ ਸਾਰੇ ਇਕੱਠੇ ਸੀ, ਇੱਕ ਇਹਨਾਂ ਦੇ ਦੱਸਣ ਦੇ ਮੁਤਾਬਕ, ਤੇ ਇਕੱਲਾ ਬੰਦਾ ਖੇਡਦਾ ਪਿਆ ਸੀ ISI ਨਾਲੋਂ।
ਉਹ ਇਕੱਲਾ ਬੰਦਾ ਵੈਪਨ ਲਿਆ ਕੇ ਪੰਜਾਬ ਨਾਲ ਲੜ ਰਿਹਾ ਸੀ, ਸਟੇਟ ਨਾਲ ਲੜ ਰਿਹਾ ਸੀ। ਜੇ 9 ਬੰਦੇ ਇਨੋਸੈਂਟ ਨਿਕਲ ਗਏ ਨੇ, 9 ਬੰਦਿਆਂ ਦੇ ਖਿਲਾਫ ਰਿਮਾਂਡ 'ਚ ਕੋਈ ਚੀਜ਼ ਪੇਸ਼ ਨਹੀਂ ਹੁੰਦੀ, ਤੇ 10ਵਾਂ ਬੰਦਾ ਇਕੱਲਾ ਇੰਡੀਅਨ ਸਟੇਟ ਦੇ ਖਿਲਾਫ ਲੜ ਰਿਹਾ ਸੀ।
ਅੱਛਾ, ਬਹੁਤ ਮਤਲਬ ਗੱਲ ਦੀ ਅੱਛਾ ਸਮਝ ਆ ਗਈ ਹੈ।
ਹੂੰ।
ਤੇ ਇਹ ਭਾਈ ਅੰਮ੍ਰਿਤਪਾਲ ਜਿਹੜੇ ਨੇ, ਉਹਨਾਂ ਨੂੰ ਅਜੇ ਵੀ ਇਹਨਾਂ ਨੇ ਉੱਥੇ ਹੀ ਜੇਲ੍ਹ 'ਚ ਰੱਖਿਆ ਹੋਇਆ ਅਸਾਮ ਦੇ ਵਿੱਚ ਹੈ,
ਹਾਂ,
ਹਾਂ।
ਤੇ ਬਾਕੀ ਜਿਹੜੇ ਨੇ 9 ਬੰਦੇ ਸਨ, ਉਹਨਾਂ ਨੂੰ ਪੰਜਾਬ ਮੇਰੇ ਖਿਆਲ 'ਚ ਮੂਵ ਕਰਤਾ, ਟ੍ਰਾਂਸਫਰ ਕਰ ਦਿੱਤਾ, ਉਹਨਾਂ ਨੂੰ ਕਲੀਅਰ ਕਰਦਾ।
ਮੂਵ ਕਰ ਦਿੱਤਾ ਹੈ ਉਹੀ ਕਹਿੰਦੇ ਕਿ ਇਨਵੈਸਟੀਗੇਸ਼ਨ ਵੀ ਹੋਈ ਆ।
ਅੱਛਾ, ਇਹ ਚੀਜ਼ ਇੱਥੇ ਵੀ ਹੈ ਕਿ ਅਗਰ ਕਿਸੇ ਬੰਦਿਆਂ ਦੇ ਉੱਤੇ FIR ਹੋ ਜਾਂਦੀ ਹੈ, ਕੋਈ ਉਹਨਾਂ ਦੇ ਉੱਤੇ ਮਤਲਬ ਕੇਸ ਹੁੰਦਾ ਹੈ, ਉਹਨਾਂ ਦੇ ਵਿੱਚੋਂ ਅਗਰ ਕੁਝ ਬੰਦੇ ਜਿਹੜੇ ਨੇ ਉਹ ਉਹਨਾਂ ਨੂੰ ਇਨੋਸੈਂਟ ਕਰਾਰ ਦੇ ਦਿੱਤੇ ਜਾਂਦੇ ਨੇ, ਤੇ ਉਹ
ਹਾਂ
ਹੂੰ।
ਕੇਸ ਹੀ ਬੜਾ ਵੀਕ ਹੋ ਜਾਂਦਾ, ਖਤਮ ਹੋ ਜਾਂਦਾ ਇੱਕ
ਹਾਂ ਹਾਂ,
ਹਾਂ ਬਿਲਕੁਲ।
ਕਿਸਮ ਦਾ, ਉਹ ਕੇਸ ਦੇ ਵਿੱਚ ਜਾਨ ਹੀ ਨਹੀਂ ਗੀ ਰਹਿੰਦੀ।
ਹਾਂ,
ਬਿਲਕੁਲ ਇਸ ਤਰ੍ਹਾਂ ਹੀ ਹੈ।
ਤੇ ਲੇਕਿਨ ਇਹਦੇ ਬਾਵਜੂਦ ਵੀ NSA ਉਹਨਾਂ ਦੇ ਉੱਤੇ ਸਾਲ ਦਾ ਵਧਾ ਦਿੱਤਾ ਗਿਆ ਤੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਮੂਵ ਨਹੀਂ ਕੀਤਾ ਗਿਆ।
ਉਹਨੂੰ ਅਦਾਲਤ ਤੇ ਪੇਸ਼ ਹੀ ਨਹੀਂ ਕੋਰਟ 'ਚ ਕੀਤਾ ਗਿਆ ਨਾ ਹੱਲੇ।
ਨਹੀਂ ਕੀਤਾ।
ਹੁਣ ਹਾਂ,
ਉਹਨਾਂ ਦਾ ਫੈਸਲਾ ਨਹੀਂ ਹੈਗਾ, ਉਹ ਹੱਲੇ ਵੀ ਉਹ ਪੁੱਛਤਾਛ ਦੇ ਵਿੱਚ ਹੀ ਹੈਗੇ ਆ ਕਿ ਉਹਨਾਂ ਕੋਲੋਂ ਪੁੱਛਤਾਛ ਹੀ ਹੋ ਰਹੀ ਆ।
ਪਤਾ ਕੀ ਹੈ, ਜਿਹਦੇ ਤੋਂ ਉਹਨਾਂ ਨੂੰ ਡਰ ਲੱਗਦਾ ਨਾ, ਉਹਨੂੰ ਫਿਰ ਉਹ ਥੋੜਾ ਜਿਹਾ ਨਾ ਸਖਤ ਕਿਸਮ ਦਾ ਉਹਦੇ ਤੇ ਸਿਲਸਿਲਾ ਬਣ
ਹਾਂ,
ਲੇਕਿਨ
ਜਾਂਦਾ ਹੈ।
ਨਜ਼ਰਬੰਦ ਕੀਤਾ ਹੋਇਆ ਨਾ ਉਹਨਾਂ ਨੂੰ।
ਪਿਛਲੇ ਵਾਰੀ ਵੀ ਉਹਨਾਂ ਨੇ ਚੁਣਾਵ 'ਚ ਹਿੱਸਾ ਲਿਆ ਸੀ ਤੇ ਬੜੀਆਂ ਤਗੜੀਆਂ ਵੋਟਾਂ ਲਈਆਂ ਸਨ, ਜਿੱਤੇ ਸਨ, ਤੇ ਹੁਣ ਵੀ ਆਂਦੇ ਨੇ। ਹੁਣ ਜਿਹੜੀ ਅੱਛਾ ਉੱਥੇ ਲੋਕ ਨੇ, ਉਹ ਇਹ ਕਹਿ ਰਹੇ ਨੇ ਕਿ ਇਹਨਾਂ ਨੂੰ ਅਗਲੀ ਵਾਰੀ ਅਸੀਂ ਜਿਹੜਾ ਇਹ ਮਤਲਬ CM ਤੱਕ ਬਣਾਉਣ ਦਾ ਉਹ।
ਹਾਂ, 2027 ਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਅਸੀਂ ਇਹਨਾਂ ਨੂੰ CM nominate ਕਰਾ ਕੇ ਅਸੀਂ ਇਹਨਾਂ ਨੂੰ ਜਿਤਾਵਾਂਗੇ ਵੀ। ਇਹ 2027 ਦੇ CM ਹੈਗੇ ਆ ਸਾਡੇ।
ਬਿਲਕੁਲ। ਅੱਛਾ, ਪੰਜਾਬ ਦੀ ਇੱਕ ਹਿਸਟਰੀ ਰਹੀ ਜੇ ਚੜ੍ਹਦਾ ਪੰਜਾਬ ਕਿ ਇੱਕ ਵਾਰੀ ਜਿਹੜੀ ਸਰਕਾਰ ਆਉਂਦੀ ਹੈ ਨਾ, ਉਹਨੂੰ ਦੂਜੀ ਵਾਰੀ ਨਹੀਂ ਮਿਲਦੀ।
ਹੂੰ।
ਦੂਜੀ ਵਾਰੀ ਨਹੀਂ ਮਿਲਦੀ ਕਿਉਂਕਿ ਜ਼ੁਲਮ ਨਹੀਂ ਨਾ ਬਰਦਾਸ਼ਤ ਕਰਦੇ ਇਹ।
ਠੀਕ ਹੈ, ਹੁਣ ਮਤਲਬ ਜਿਹੜੀ ਵੀ ਇਹ ਕੋਈ ਨਵੀਂ ਸਰਕਾਰ ਹੀ ਆਉਣੀ ਹੈ ਸਾਹਮਣੇ।
ਹਾਂ।
ਬਾਕੀ ਵੇਖੋ ਜੀ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਜਾਣਦੇ ਨੇ, ਕਿਉਂਕਿ ਅਸੀਂ ਇੱਥੇ ਬੈਠੇ ਉਹ ਚੀਜ਼ਾਂ ਨੂੰ ਨਹੀਂ ਅੰਡਰਸਟੈਂਡ ਕਰ ਸਕਦੇ ਕਿ ਉੱਥੇ ਕੀ ਹੋ ਰਿਹਾ ਹੈ।
ਨਾ, ਬਿਲਕੁਲ ਇਸ ਤਰ੍ਹਾਂ ਹੀ ਹੈ।
ਹਾਂ ਬਿਲਕੁਲ।
ਔਰ ਸੇਮ ਮੈਨੂੰ ਜਿਹੜਾ ਕੇਸ ਲੱਗ ਰਿਹਾ ਨਾ, ਸੇਮ ਇਮਰਾਨ ਖਾਨ ਵਾਲਾ ਕੇਸ ਹੀ ਹੈ
ਇਮਰਾਨ ਖਾਨ ਵਾਲਾ। ਹਾਂ
ਹਾਂਜੀ।
ਕਿ ਜਿਵੇਂ ਉਹਨੂੰ ਇੱਧਰ ਜੇਲ੍ਹ 'ਚ ਵਿਚਾਰੇ ਨੂੰ ਨਜਾਇਜ਼ ਸੁੱਟਿਆ, ਐਵੇਂ ਹੀ ਉਹਨੂੰ ਅੰਮ੍ਰਿਤਪਾਲ ਨੂੰ ਵੀ ਉੱਧਰ ਨਜਾਇਜ਼ ਹੀ ਸੁੱਟਿਆ ਹੈ।
ਹਾਂ ਹਾਂ,
ਉਹ ਸਾਡੇ ਇਮਰਾਨ ਖਾਨ ਦੀਆਂ ਸੁਣਵਾਈਆਂ, ਕੇਸ ਦੀਆਂ ਸੁਣਵਾਈਆਂ ਹੀ ਨਹੀਂ ਹੋ ਰਹੀਆਂ। ਮੈਨੂੰ ਯਾਦ ਆ ਹੱਲੇ ਵੀ ਭਾਈ, ਪਿਛਲੇ ਸਾਲ ਦੀ ਗੱਲ ਹੈਗੀ ਆ, ਜਿੱਦਣ ਉਹਦੇ ਕੇਸ ਦੀ ਬੜੀ ਤਗੜੀ ਸੁਣਵਾਈ ਸੀਗੀ ਨਾ, ਉਦੋਂ ਫੈਸਲਾ ਹੋਣਾ ਸੀ, ਇਹਨਾਂ ਨੇ ਪੂਰੇ ਪਾਕਿਸਤਾਨ 'ਚ ਛੁੱਟੀ ਕਰਤੀ।
ਹੂੰ
ਉਹੀ ਨਾ, ਜਿੱਦਾਂ ਜਿੱਦਾਂ ਵੀ ਕਿਤੇ
ਇੱਕ ਦਿਨ ਦੀ ਐਵੇਂ ਅਲਾਮਾ ਇਕਬਾਲ ਡੇ ਦੀ ਛੁੱਟੀ ਕਰਤੀ, ਚਲੋ ਜੀ ਜਾਨ ਛੁੱਟੀ।
ਹੱਕ ਤੇ ਜਿਹੜਾ ਬੰਦਾ ਹੁੰਦਾ ਨਾ, ਉਹ ਫਿਰ ਵਿਚਾਰਾ ਪਿਸਦਾ ਹੀ ਆ,
ਹਾਂ,
ਹੂੰ
ਉਹ ਪਿਸਦਾ ਹੀ ਹੈਗਾ ਵਾ।
ਜਿਹੜਾ ਆਪਣੀ ਆਵਾਮ ਵਾਸਤੇ ਸੋਚਦਾ ਲੋਕਾਂ।
ਅੱਛਾ, ਉਹਨਾਂ ਦੀਆਂ ਜੇ ਸਪੀਚਾਂ ਤੁਹਾਨੂੰ ਸੁਣਾਵਾਂ ਨਾ, ਜਿਹੜੀ ਉਹਨਾਂ ਜਦੋਂ ਮਤਲਬ ਅਰੈਸਟ ਨਹੀਂ ਸਨ ਹੋਏ ਤੇ ਉਸ ਤੋਂ ਪਹਿਲੇ ਦੀਆਂ ਜਿਹੜੀਆਂ ਸਪੀਚਿਸ ਨੇ ਉਹਨਾਂ ਦੀਆਂ, ਤੁਸੀਂ ਹਾਂ, ਤੁਸੀਂ ਕਹੋਗੇ ਕਿ ਯਾਰ ਕਿਆ ਬੰਦਾ ਯਾਰ, ਜਵਾਨ ਹੈ, ਕੀ ਮਤਲਬ ਕਮਾਲ ਦਾ ਬੰਦਾ।
Amritpal Singh ਜੀ ਦੀ। ਹਾਂ। ਹਾਂ ਹਾਂ।
ਤੇ ਉਹੀ ਨਾ, ਉਹ ਗੱਲਾਂ ਫਿਰ ਹਜ਼ਮ ਨਹੀਂ ਹੋਈਆਂ ਪਰਲਿਆਂ ਨੂੰ। ਚਲੋ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਤੁਸੀਂ ਕਮੈਂਟ ਕਰੋ। ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ। ਰੱਖੋ ਆਪਣਾ ਖਿਆਲ।